ਸਤਿ ਸ਼੍ਰੀ ਅਕਾਲ ਜੀ, Patiala di Kitchen ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਜੋ ਭੈਣੋ, ਅੱਜ ਆਪਾਂ ਪੰਜੀਰੀ ਬਣਾਉਂਦੇ ਹਾਂ। ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੀ ਹੈ, ਬਹੁਤ ਆਸਾਨ। ਲਓ ਜੀ, ਆਪਾਂ ਭੁੰਨ ਰਹੇ ਹਾਂ ਮਖਾਣੇ। ਮਖਾਣੇ ਆਪਾਂ ਇੱਥੇ ਸੁੱਕੇ ਭੁੰਨੇ ਆ, ਘਿਓ ਬਿਲਕੁਲ ਵੀ ਨਹੀਂ ਪਾਇਆ। ਤੇ ਜਦੋਂ ਇਸ ਤਰ੍ਹਾਂ ਕਰੰਚੀ ਜਿਹੇ ਹੋ ਜਾਂਦੇ ਆ, ਟੁੱਟਣ ਲੱਗ ਜਾਂਦੇ ਆ, ਤਾਂ ਤਿਆਰ ਹੋ ਜਾਂਦੇ ਆ। ਇਹਦਾ ਮਤਲਬ ਕਿ ਆਪਾਂ ਪਲੇਟ ਵਿੱਚ ਕੱਢ ਲਓ। ਮਖਾਣਿਆਂ ਤੋਂ ਪਹਿਲਾਂ ਆਪਾਂ ਨੇ ਬਦਾਮ ਤੇ ਕਾਜੂ ਥੋੜ੍ਹੇ ਜਿਹੇ ਘਿਓ ਵਿੱਚ ਭੁੰਨ ਲਏ ਸੀ, ਵੀਡੀਓ ਕਲਿੱਪ ਰਹਿ ਗਿਆ ਸੀ ਇੱਥੇ। ਤੇ ਇੱਕ ਜਿਹੜੇ ਚਾਰੋਂ ਗੂੰਦ ਹੈ ਉਹ ਵੀ ਆਪਾਂ ਨੇ, ਸੌਰੀ, ਗੂੰਦ ਵੀ ਆਪਾਂ ਨੇ ਘਿਓ ਵਿੱਚ ਭੁੰਨ ਕੇ ਪਲੇਟ ਵਿੱਚ ਕੱਢ ਲਏ ਆ ਜੀ। ਤੇ ਹੁਣ ਵਾਰੀ ਆ ਗਈ ਜੀ ਸੌਂਫ ਦੀ। ਸੌਂਫ ਦਾ ਜਦੋਂ ਕਲਰ ਚੇਂਜ ਹੋ ਜਾਂਦਾ ਏ, ਉਸ ਟਾਈਮ ਤੱਕ ਆਪਾਂ ਨੇ ਸੌਂਫ ਭੁੰਨਣੀ ਹੈ। ਫਿਰ ਇਹਨੂੰ ਵੀ ਆਪਾਂ ਨੇ ਪਲੇਟ ਵਿੱਚ ਕੱਢ ਲੈਣਾ ਏ। ਤੇ ਹੁਣ ਵਾਰੀ ਆ ਗਈ ਜੀ ਕੱਦੂ ਦੇ ਬੀਜ ਤੇ ਚਾਰੋਂ ਮਗਜ਼। ਇਹਨਾਂ ਨੂੰ ਵੀ ਆਪਾਂ ਨੇ ਸੁੱਕੇ ਹੀ ਰੋਸਟ ਕਰਨਾ ਏ। ਇਹ ਆਪਾਂ ਨੇ ਸਾਬਤ ਰੱਖਣੇ ਆ, ਇਸ ਕਰਕੇ ਆਪਾਂ ਰੋਸਟ ਕਰਕੇ ਪਾਵਾਂਗੇ ਜੀ, ਬਹੁਤ ਵਧੀਆ ਟੇਸਟ ਬਣ ਜਾਂਦਾ ਏ। ਭੁੰਨ ਕੇ ਇਹ ਵੀ ਪਲੇਟ ਵਿੱਚ ਕੱਢ ਲੈਣੇ ਆ। ਤੇ ਹੁਣ ਵਾਰੀ ਆ ਗਈ ਜੀ ਪੀਸਣ ਦੀ। ਸੌਂਫ ਨੂੰ ਆਪਾਂ ਪੀਸ ਲਾਂਗੇ। ਸੌਂਫ ਨੂੰ ਪੀਸਣ ਤੋਂ ਬਾਅਦ ਹੁਣ ਆਪਾਂ ਪੀਸਾਂਗੇ ਜੀ, ਕੁੱਟਾਂਗੇ ਜੀ ਗੂੰਦ। ਗੂੰਦ ਕੁੱਟ ਲਾਂਗੇ ਤੇ ਜਿਹੜੀਆਂ ਕੁੱਟਣ ਵਾਲੀਆਂ ਚੀਜ਼ਾਂ ਏ, ਕੁੱਟ ਕੇ ਆਪਾਂ ਨੇ ਇੱਕੋ ਹੀ ਭਾਂਡੇ ਵਿੱਚ ਕੱਢ ਲੈਣੀਆਂ ਏ। ਜਿਹੜੀਆਂ ਸਾਬਤ ਰੱਖਣੀਆਂ ਏ, ਉਹ ਆਪਾਂ ਸਾਬਤ ਪਾਵਾਂਗੇ। ਇੱਕ ਭਾਂਡੇ ਵਿੱਚ ਆਪਾਂ ਨੇ ਰੋਸਟ ਕੀਤੇ ਹੋਏ ਸਾਰੇ ਡਰਾਈ ਫਰੂਟ ਜਿਹੜੇ ਆ ਕੱਢ ਲੈਣੇ ਆ ਜੀ। ਤੇ ਇਹਦੇ ਵਿੱਚ ਆਪਾਂ ਨੇ ਮਖਾਣੇ, ਬਦਾਮ, ਕਾਜੂ ਸਾਰਾ ਕੁਝ ਇੱਕ ਭਾਂਡੇ ਵਿੱਚ ਹੀ ਰੋਸਟ ਜਿਹੜੇ ਕੀਤੇ ਆ, ਸਾਰੇ ਇੱਕ ਭਾਂਡੇ ਵਿੱਚ ਕੱਢ ਲੈਣੇ ਆ। ਇਹ ਸਾਰਾ ਕੁਝ ਆਪਾਂ ਪਹਿਲਾਂ ਤਿਆਰ ਕਰਕੇ ਰੱਖਣਾ ਏ, ਫਿਰ ਪੰਜੀਰੀ ਬਣਾਉਣੇ ਨੂੰ ਟਾਈਮ ਨਹੀਂ ਲੱਗਦਾ। ਇਹ ਮਗਜ਼ ਹੋ ਗਏ ਜੀ, ਮਗਜ਼ ਵੀ ਆਪਾਂ ਸਾਬਤ ਰੱਖਣੇ ਆ। ਇਹ ਲਓ ਜੀ, 2 ਚਮਚ ਲਏ ਆਪਾਂ ਨੇ ਸੁੰਢ ਤੇ 100 ਗ੍ਰਾਮ ਲਈ ਆ ਜੀ ਬਿਲਗੁੱਦ। ਇਹਨਾਂ ਦੋਨਾਂ ਚੀਜ਼ਾਂ ਨੂੰ ਵੀ ਛਾਣ ਲੈਣਾ ਏ। ਜਿਹੜਾ ਉੱਪਰ ਥੋੜ੍ਹਾ ਬਹੁਤਾ ਛਿਲਕਾ ਹੁੰਦਾ ਨਿਕਲ ਜਾਂਦਾ ਛਾਣ ਕੇ। ਲਓ ਜੀ, ਕਿੱਲੋ ਲਿਆ ਏ ਜੀ ਆਪਾਂ ਨੇ ਘਿਓ ਤੇ 4 ਕੌਲੀਆਂ ਪਾਈਆਂ ਏ ਆਪਾਂ ਨੇ ਆਟੇ ਦੀਆਂ। ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਮਿਕਸ ਕਰਕੇ ਥੋੜ੍ਹੀ ਦੇਰ ਆਪਾਂ ਇਹਨੂੰ ਮੀਡੀਅਮ ਆਂਚ ਤੇ ਹੀ ਭੁੰਨਦੇ ਜਾਵਾਂਗੇ। ਜਦੋਂ ਅੱਧਾ ਕੁ ਭੁੱਜ ਜਾਂਦਾ ਏ, ਫਿਰ ਆਪਾਂ ਨੇ ਇਹਦੇ ਵਿੱਚ ਸੂਜੀ ਪਾਉਣੀ ਆ। ਅੱਧਾ ਕਿੱਲੋ, ਅੱਧਾ ਕੌਲੀ ਲਈ ਆ ਜੀ ਆਪਾਂ ਨੇ ਸੂਜੀ। ਤੇ ਇੱਕ ਆਪਾਂ ਨੇ ਭੁੱਜੇ ਹੋਏ ਛੋਲੇ ਜਿਹੜੇ ਆ ਪੀਸ ਲਏ, ਪੀਸ ਕੇ ਕੁੱਟ ਲਏ। ਤੇ ਇੱਕ ਕੌਲੀ ਲਈ ਆ ਜੀ ਆਪਾਂ ਨੇ ਛੋਲਿਆਂ ਦਾ ਬੇਸਣ, ਭੁੱਜੇ ਹੋਏ ਛੋਲੇ ਕੁੱਟ ਕੇ। ਤੇ ਇੱਥੇ ਆਪਾਂ ਨੇ ਨਾਰੀਅਲ ਵੀ ਕੱਦੂਕਸ ਕਰ ਲਿਆ ਏ।
ਇਹ ਲਈ ਹੈ ਜੀ ਆਪਾਂ ਇੱਕ ਕੌਲੀ ਖਸਖਸ। ਹੁਣ ਆਪਾਂ ਆਟੇ ਨੂੰ ਭੁੰਨਦੇ ਜਾਵਾਂਗੇ ਜੀ। ਜਦੋਂ ਅੱਧਾ ਕੁ ਭੁੱਜ ਜਾਂਦਾ ਏ, ਫਿਰ ਸੂਜੀ ਪਾਉਣੀ ਹੈ, ਕਿਉਂਕਿ ਆਟੇ ਨੂੰ ਟਾਈਮ ਲੱਗਦਾ ਹੈ ਭੁੰਨਣ ਨੂੰ, ਸੂਜੀ ਛੇਤੀ ਭੁੱਜ ਜਾਂਦੀ ਹੈ। ਲਓ ਜੀ, ਹੁਣ ਆਪਾਂ ਨੇ ਅੱਧੀ ਕੌਲੀ ਪਾਈ ਆ ਜੀ ਸੂਜੀ। ਇਹਨੂੰ ਆਪਾਂ ਮਿਕਸ ਕਰਾਂਗੇ, 2 ਕੁ ਮਿੰਟ ਲਈ ਭੁੰਨਾਂਗੇ। ਜਦੋਂ ਇਹ ਮਿਕਸ ਹੋ ਜਾਂਦੀ ਹੈ, 2 ਕੁ ਮਿੰਟ ਦਾ ਸੇਕ ਲਵਾ ਕੇ ਫਿਰ ਆਪਾਂ ਪਾ ਦਾਂਗੇ ਜੀ ਇੱਕ ਕੌਲੀ ਜਿਹੜੀ ਆਪਾਂ ਨੇ ਖਸਖਸ ਲਈ ਹੈ। ਆਹ ਲਓ ਜੀ, ਖਸਖਸ ਇੱਕ ਕੌਲੀ, ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਤੁਸੀਂ ਸੁੱਕੀ ਰੋਸਟ ਕਰਕੇ ਰੱਖਣੀ ਆ, ਸੁੱਕੀ ਰੋਸਟ ਕਰ ਲਓ। ਮੈਂ ਘਿਓ ਦੇ ਵਿੱਚ, ਆਟੇ ਦੇ ਵਿੱਚ ਭੁੰਨ ਲੈਂਦੀ ਹੁੰਦੀ ਹਾਂ, ਬਹੁਤ ਵਧੀਆ ਤਿਆਰ ਹੋ ਜਾਂਦੀ ਹੈ। ਤੇ ਇੱਕ ਚਮਚ ਪਾਇਆ ਹੈ ਜੀ ਅਜਵਾਇਣ। ਇਸ ਤਰ੍ਹਾਂ ਆਪਾਂ ਮਿਕਸ ਕਰਦੇ ਜਾਵਾਂਗੇ ਜੀ ਸਮਾਨ ਪਾ ਕੇ ਸਾਰਾ। ਤੇ ਹੁਣ ਆਪਾਂ ਨਾਰੀਅਲ ਜਿਹੜਾ ਕੱਦੂਕਸ ਕੀਤਾ ਏ, ਉਹ ਪਾ ਦਾਂਗੇ। ਇਹਦਾ ਆਪਣਾ ਫਲੇਵਰ ਹੁੰਦਾ ਏ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਜਦੋਂ ਆਟੇ ਵਿੱਚ ਆਪਾਂ ਇਹਨੂੰ ਮਿਕਸ ਕਰਦੇ ਹਾਂ। ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਮੈਂ ਪਾਈਆਂ, ਉਵੇਂ ਉਵੇਂ ਤੁਸੀਂ ਪਾ ਕੇ ਪੰਜੀਰੀ ਬਣਾਓ, ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੇ ਇਹ ਲਓ ਜੀ, ਆ ਗਈ ਸੁੰਢ। ਸੁੰਢ ਆਪਣੇ ਘਰ ਦੀ ਪੀਸੀ ਹੋਈ ਹੈ ਜੀ, ਇਸ ਕਰਕੇ ਪੀਲੀ ਪੀਲੀ ਹੈ। ਤੇ ਇਹ ਆ ਗਈ ਜੀ ਬਿਲਗੁੱਦ ਆ ਗਿਆ 100 ਗ੍ਰਾਮ, ਤੇ ਅੱਧੀ ਕੌਲੀ ਆ ਗਈ ਜੀ ਦਾਖਾਂ ਸੌਗੀ। ਇਹਨੂੰ ਆਪਾਂ ਕੋਸੇ ਪਾਣੀ 'ਚ ਭਿਉਂ ਕੇ ਸਾਫ਼ ਕਰ ਲਿਆ ਸੀ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਆ ਗਿਆ ਜੀ ਭੁੱਜੇ ਹੋਏ ਛੋਲਿਆਂ ਦਾ ਜਿਹੜਾ ਬੇਸਣ ਬਣਾਇਆ ਸੀ ਪੀਸ ਕੇ ਉਹ। ਤੇ ਹੁਣ ਆ ਗਏ ਜੀ ਡਰਾਈ ਫਰੂਟ। ਸਾਰੇ ਰੋਸਟ ਕੀਤੇ ਮਸਾਲੇ ਐਂਡ ਵਿੱਚ ਪਾਉਣੇ ਆ। ਪਹਿਲਾਂ ਆਪਾਂ ਬਿਲਗੁੱਦ, ਸੁੰਢ, ਖਸਖਸ ਵਗੈਰਾ ਸਾਰਾ ਕੁਝ ਭੁੰਨ ਕੇ, ਇਹ ਭੁੱਜੇ ਹੋਏ ਹੁੰਦੇ ਆ, ਇਸ ਕਰਕੇ ਇਹਨਾਂ ਨੂੰ ਬਾਅਦ ਵਿੱਚ ਪਾਉਣਾ ਹੈ। ਹੁਣ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਫਿਰ ਹੁਣ ਆਪਾਂ ਪਾਵਾਂਗੇ ਮਿੱਠਾ। ਇਹ ਬਹੁਤ ਸਵਾਦ ਬਣੀ ਸੀ ਪੰਜੀਰੀ। ਲਓ ਜੀ, ਮਿਕਸ ਹੋ ਗਏ ਆ ਸਾਰੇ ਸਮਾਨ। ਤੇ ਹੁਣ ਪਾਈ ਆ ਜੀ ਆਪਾਂ ਨੇ ਸ਼ੱਕਰ। ਮੇਰੇ ਕੋਲ ਘਰ ਦੀ ਸ਼ੱਕਰ ਪਈ ਸੀ, ਤੁਸੀਂ ਚੀਨੀ ਬੂਰਾ, ਦੇਸੀ ਖੰਡ, ਜੋ ਮਰਜ਼ੀ ਤੁਹਾਡੀ ਚੁਆਇਸ ਆ, ਪਾ ਸਕਦੇ ਆ। ਲੋੜ ਮੁਤਾਬਕ ਤੁਸੀਂ ਮਿੱਠਾ ਪਾ ਲਓ। ਮਿੱਠਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰੋ। ਪੰਜੀਰੀ ਹੋ ਗਈ ਜੀ ਬਣ ਕੇ ਤਿਆਰ। ਜਿੱਦਾਂ ਜਿੱਦਾਂ ਮੈਂ ਦੱਸਿਆ ਏ, ਉਸੇ ਤਰੀਕੇ ਨਾਲ ਤੁਸੀਂ ਬਣਾਓਗੇ ਤਾਂ ਬਹੁਤ ਵਧੀਆ ਪੰਜੀਰੀ ਬਣੂਗੀ। ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ, ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਪੰਜੀਰੀ ਹੋ ਗਈ ਅੱਜ ਬਣ ਕੇ ਤਿਆਰ। ਅਗਲੀ ਵੀਡੀਓ 'ਚ ਕੁਝ ਨਵਾਂ ਲੈ ਕੇ ਆਵਾਂਗੇ। ਤੇ ਹੁਣ ਤੁਸੀਂ ਬਣਾਓ ਜੀ ਪੰਜੀਰੀ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।